ਮੇਰਾ ਬੱਚਾ ਆ ਜੇ, ਮੇਰਾ ਬੱਚਾ ਇਹ ਤੋਂ ਮੇਰਾ ਬੱਚਾ ਮੇਰੀ ਅੱਖ ਤੋਂ ਦੂਰ ਹੋ ਗਿਆ। ਕਿੱਥੇ ਗਿਆ ਮੇਰਾ ਬੱਚਾ? ਮੇਰੇ ਅੱਖ ਦਾ ਤਾਰਾ ਕਿੱਥੇ ਗਿਆ? ਮੇਰੇ ਆ ਜਾ ਵਾਪਸ।
ਬੀਤੇ ਦਿਨ ਇੱਕ ਬਲਾਸਟ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ। ਉਸ ਮੌਤ ਹੋਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਸ ਨੌਜਵਾਨ ਦੀ ਜੇਬ ਦੇ ਵਿੱਚੋਂ ਐਸਾ ਕੁਝ ਮਿਲਿਆ ਜਿਸ ਨੂੰ ਉਸ ਨਾਲ ਅੱਤਵਾਦ ਨਾਲ ਜੋੜਦਾ, ਮਗਰ ਉਸ ਤੋਂ ਬਾਅਦ ਉਸ ਦੀ ਭਾਲ ਜਿਹੜੀ ਹੈ ਲਗਾਤਾਰ ਜਾਰੀ ਹੁੰਦੀ ਹੈ ਕਿ ਉਹ ਨੌਜਵਾਨ ਜਿਹੜਾ ਹੈ ਕਿੱਥੋਂ ਦਾ ਰਹਿਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਅਸੀਂ ਉਸੇ ਨੌਜਵਾਨ ਦੇ ਘਰ ਬੈਠੇ ਹਾਂ ਤੇ ਪਰਿਵਾਰ ਜਿਹੜਾ ਹੈ ਉਹ ਬੇਬਸ ਜ਼ਰੂਰ ਦਿਖਾਈ ਦੇ ਰਿਹਾ। ਅਸੀਂ ਗੱਲਬਾਤ ਕਰਾਂਗੇ ਕਿ ਨੌਜਵਾਨ ਦਾ ਅ, ਘਰ ਦੇ ਵਿੱਚ ਰਹਿਣ ਸਹਿਣ ਕਿਸ ਤਰ੍ਹਾਂ ਦਾ ਸੀ। ਅ, ਸਰ, ਕੱਲ ਦੁਖਦਾਈ ਖਬਰ ਜਿਹੜੀ ਸਾਹਮਣੇ ਆਈ ਹੈ, ਕਿੱਦਾਂ ਦਾ ਘਰ ਦੇ ਵਿੱਚ ਉਹਦਾ ਬਿਹੇਵੀਅਰ ਸੀ ਮੁੰਡੇ ਦਾ ਤੇ ਕੀ ਕੰਮ ਕਾਰ ਕਰਦਾ?
ਬਹੁਤ ਵਧੀਆ ਸੀ।
ਕੰਮ ਕਾਰ ਆਟੋ ਹੀ ਚਲਾਉਂਦਾ ਸੀ, ਮੇਰੇ ਨਾਲ ਹੀ ਆਟੋ ਚਲਾਉਂਦਾ। ਮੈਂ ਆ ਜਾਂਦਾ ਬਾਰਾਂ ਕੁ ਵਜੇ, ਦਸ ਵਜੇ ਤੱਕ ਦਵਾਈ ਖਾ ਕੇ ਆ ਜਾਂਦਾ ਸੀ, ਬਾਅਦ 'ਚ ਉਹ ਆਟੋ ਲੈ ਜਾਂਦਾ ਸੀ।
ਨਸ਼ਾ ਪੱਤਾ ਵੀ ਕਰਦਾ ਸੀ?
ਨਸ਼ਾ ਕਰਦਾ ਸੀ, ਆ ਸਲੋਸ਼ਨ ਸੁੰਘਦਾ ਸੀ।
ਸਵੇਰੇ ਅ, ਕਿੰਨੇ ਵਜੇ ਘਰੋਂ ਚਲੇ ਜਾਂਦਾ ਸੀ?
ਸਾਢੇ ਛੇ ਸੱਤ ਵਜੇ ਚਲ ਜਾਂਦਾ ਸੀ।
ਸਾਢੇ ਛੇ ਸੱਤ ਵਜੇ ਤੱਕ ਚੱਲ ਜਾਂਦਾ ਸੀ, ਦਸ ਵਜੇ ਤੱਕ ਮੇਰਾ ਬੱਚਾ ਆ ਜਾਂਦਾ ਸੀ।
ਤੇ ਕਿੰਨੀ ਕਿੰਨਾ ਸਮਾਂ ਹੋ ਚੁੱਕਿਆ ਉਸ ਨਸ਼ੇ ਨਾਲ ਜੁੜੇ ਹੋਏ?
ਇਹਨੂੰ ਛੇ ਪੰਜ ਛੇ ਸਾਲ ਹੋ ਗਏ ਦਵਾਈ ਖਾਂਦਿਆਂ ਨੂੰ, ਸੈਂਟਰ ਦੀ ਆ ਕਾਲਾ ਮਾਲਾ ਚੌਂਕ ਚੋਂ।
ਕੱਲ ਜਦੋਂ ਖਬਰ ਸਾਹਮਣੇ ਆਉਂਦੀ ਹੈ, ਤੁਹਾਨੂੰ ਕਦੋਂ ਪਤਾ ਲੱਗਦਾ ਕਿ ਅ, ਸਾਡਾ ਹੀ ਬੱਚਾ ਹੈ?
ਸਾਨੂੰ ਇੱਕ ਡੇਢ ਦੋ ਵਜੇ ਪਤਾ ਲੱਗਾ, ਸਟੇਸ਼ਨ ਤੋਂ ਮੈਨੂੰ ਪਤਾ ਲੱਗਾ ਉਹ ਵੀ, ਤੇ ਮੈਂ ਉਹਨੂੰ ਘਰ ਫੋਨ ਕੀਤਾ, ਮੈਂ ਕਿਹਾ ਨੀਤਨ ਆਇਆ ਘਰ? ਆਂਦੀ ਨਹੀਂ। ਮੈਂ ਕਿਹਾ ਫਿਰ ਨੀਤਨ ਹੀ ਹੋ ਗਿਆ।
ਮੇਰਾ ਬੱਚਾ,
ਤਾਂ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਘਰ ਆਈ, ਉਹਨਾਂ ਨੇ ਕੀ ਗੱਲਬਾਤ ਹੋਈ?
ਉਹਨਾਂ ਨੇ ਫੋਲਾ ਫਲਾਈ ਕੀਤੀ, ਸਾਡੇ ਨਾਲ ਗੱਲਬਾਤ ਕੀਤੀ ਸਾਰੀ, ਤੇ ਉਹ ਉਹਨਾਂ ਇਹੋ ਕਿਹਾ ਵੀ ਕੱਲ੍ਹ ਤੁਹਾਨੂੰ ਡੈੱਡ ਬੋਡੀ ਮਿਲ ਜੇਗੀ ਬਾਰਾਂ ਇੱਕ ਵਜੇ।
ਮੇਰਾ ਬੱਚਾ, ਮੇਰਾ ਬੱਚਾ,
ਮੁਹੱਲੇ ਦੇ ਵਿੱਚ ਰਵੱਈਆ ਕਿਸ ਤਰ੍ਹਾਂ ਦਾ ਬੇਟੇ ਦਾ?
ਸਾਰਾ ਮਹੱਲੇ 'ਚ ਤੁਸੀਂ ਪੁੱਛ ਸਕਦੇ ਜੇ, ਫਿਰ ਕਿਵੇਂ ਵੇਖ ਸਕਦੇ ਜੀ, ਇਕੱਲੇ ਇਕੱਲੇ ਘਰ ਨੂੰ ਪੁੱਛ ਸਕਦੇ ਜੀ ਕੀ ਉਹਦੇ ਹਾਲਾਤ ਆ, ਕੀ ਹਿਸਾਬ ਕਿਤਾਬ ਆ, ਕਿਹੋ ਜਿਹੇ ਨੇਚਰ ਨੇ ਪਿੰਡ ਮਹੱਲੇ 'ਚ।
ਕਦੀ ਕਿਸੇ ਨਾਲ ਯਾਰੀ ਦੋਸਤੀ ਹੋਵੇ?
ਕੋਈ ਯਾਰੀ ਦੋਸਤੀ ਨਹੀਂ, ਕੋਈ ਯਾਰੀ ਦੋਸਤੀ।
ਮੇਰੀ ਯਾਰੀ ਦੋਸਤੀ,
ਪਰਿਵਾਰ ਜਿਹੜਾ ਹੈ ਉਹ ਜ਼ਰੂਰ ਬੇਬਸ ਦਿਖਾਈ ਦੇ ਰਿਹਾ। ਮਾਂ ਰੋਂਦੀ ਕੁਰਲਾਉਂਦੀ ਜਿਹੜੀ ਹੈ ਉਹ ਜ਼ਰੂਰ ਦਿਖਾਈ ਦੇ ਰਹੀ ਹੈ। ਅਸੀਂ ਮਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਬੱਚਾ, ਮੈਂ ਤਾਂ ਠੀਕ ਮੇਰੇ ਬੱਚਾ ਆ ਜੇ।
ਮਾਂ, ਮਾਤਾ, ਕੱਲ ਉਡੀਕ ਕਰਦੇ ਹੋਵੋਗੇ ਪੁੱਤ ਦੀ?
ਮੈਂ ਠੀਕ ਨਹੀਂ ਪਈ, ਮੇਰੇ ਬੱਚਾ ਮੇਰੇ ਬਗੈਰ ਰੋਟੀ, ਮੈਂ ਤਾਂ ਸਵੇਰ ਦੀ ਨੀ, ਮੈਂ ਤਾਂ ਲੋਕਾਂ ਦਾ ਕੰਮ ਕਰਨ ਗਈ, ਮੈਨੂੰ ਤਾਂ ਇਹਨਾਂ ਨੇ ਫੋਨ ਕੀਤਾ, ਮੇਰਾ ਬੱਚਾ ਨਹੀਂ ਆਇਆ। ਮੇਰਾ ਬੱਚਾ ਮੇਰੇ ਬਗੈਰ ਰੋਟੀ ਨਹੀਂ ਪੀ ਖਾਂਦਾ, ਚਾਹ ਨਹੀਂ, ਚੁੱਲ੍ਹਾ ਬਾਲ ਕੇ ਮੇਰੇ ਨਾਲ ਤੇ ਰੋਟੀ ਸਿਰਫ ਮਹੀਨਾ ਹੋ ਗਿਆ ਸਿਲੰਡਰ ਮੁੱਕੇ ਨੂੰ। ਮੇਰਾ ਬੱਚਾ ਧੁੱਪੇ ਮੇਰੇ ਨਾਲ ਲੱਗਾ ਰਹਿੰਦਾ ਸੀ, ਮੰਮੀ ਬਿੱਟੂ ਆਉਣ ਵਾਲਾ ਰੋਟੀ ਖਾਣ। ਮੇਰੇ ਬੱਚੇ ਨੇ ਮੇਰੇ ਬਗੈਰ ਰੋਟੀ ਨਹੀਂ ਖਾਂਦਾ ਸੀ ਮੇਰਾ ਬੱਚਾ।
ਪੁਲਿਸ ਪੁਲਿਸ ਵੱਲੋਂ ਅ, ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਅ, ਜਿਹੜਾ ਹੈ ਉਹ ਅ, ਜੇਬ ਦੇ ਵਿੱਚੋਂ ਐਸਾ ਕੁਝ ਮਿਲਿਆ। ਤੁਸੀਂ ਕਦੀ ਫੋਲਾ ਫਲਾਈ ਕੀਤੀ ਹੋਵੇ ਤਾਂ ਫੋਨ
ਨਹੀਂ ਕਰਦੇ ਨਹੀਂ ਕੋਈ ਮੇਰਾ ਬੱਚਾ ਕੋਈ ਚੀਜ਼ ਨਹੀਂ। ਸਾਢੇ ਛੇ ਪੌਣੇ ਸੱਤ ਜਾਂਦਾ ਸੀ ਤਾਂ ਦਸ ਵਜੇ ਤੱਕ ਮੇਰਾ ਬੱਚਾ ਆ ਜਾਂਦਾ ਸੀ। ਨਾ ਕੋਈ ਯਾਰੀ ਦੋਸਤੀ ਹੈਗੀ। ਮੈਂ ਤਾਂ ਡੀਕਣ ਨਹੀਂ ਮੇਰਾ ਬੱਚਾ ਰੋਟੀ, ਮੈਂ ਤਾਂ ਫੁਲਕੇ ਪਕਾ ਕੇ ਗਈ ਸੀ। ਮੈਂ ਉਹ ਮਾਂ ਪੁੱਤ ਕੱਢਿਆ ਸੀ ਉਹੀ ਗਰਮ ਕਰਕੇ ਤੇ ਰੋਟੀ ਚੁੱਲ੍ਹਾ ਬਾਲ ਲੈਣਾ, ਕਦੀ ਕਿਸੇ ਦੇ ਗੈਸ ਤੇ ਕਹਿਣਾ ਚਾਹ ਬਣਾ ਲੈ ਪੁੱਤ, ਤੇਰਾ ਡੈਡੀ ਆਊਗਾ ਭਰਵਾਵਾਂਗੇ ਸੌ ਦੋ ਸੌ ਦਾ।
ਕੀ ਲੱਗਦਾ ਹੈ ਕਿਸੇ ਦੇ ਬਹਿਕਾਵੇ 'ਚ ਆਇਆ ਹੋਵੇਗਾ?
ਕੀ ਪਤਾ, ਮਾਲਕ ਨੂੰ ਪਤਾ, ਮੈਨੂੰ ਉਹ ਨਹੀਂ ਪਤਾ ਹੁੰਦਾ। ਮੈਂ ਆਪਣੇ ਬੱਚੇ ਨੂੰ ਨਾ ਭੇਜਦੀ। ਮੈਂ ਤਾਂ ਡੀਕਣ ਨਹੀਂ ਮੇਰਾ ਬੱਚਾ ਆਵੇ, ਰੋਟੀ ਚਾਹ ਕੇ ਪੀਵੇ। ਮੇਰਾ ਬੱਚਾ ਮੇਰੇ ਬਗੈਰ ਨਹੀਂ ਰਹਿੰਦਾ, ਮੈਨੂੰ ਕੋਈ ਪਤਾ ਨਹੀਂ। ਮੈਂ
ਪਰਿਵਾਰ ਦੇ ਜਿਹੜੇ ਹਾਲਾਤ ਹੈ ਉਹ ਬੇਬਸ ਦਿਖਾਈ ਦੇ ਰਹੇ ਨੇ ਤੇ ਰੋ ਰੋ ਮਾਂ ਦਾ ਜਿਹੜਾ ਹੈ ਉਹ ਬੁਰਾ ਹਾਲ ਹੈ, ਕਿਉਂਕਿ ਬੀਤੇ ਦਿਨ ਜਿਹੜੀ ਖਬਰ ਆਈ ਸੀ ਤਾਂ ਉਹਨਾਂ ਵੱਲੋਂ ਕਿਹਾ ਵੀ ਜਾ ਰਿਹਾ ਕਿ ਮੁਹੱਲੇ ਦੇ ਵਿੱਚੋਂ ਪਤਾ ਕਰਾ ਲਓ, ਸਾਡਾ ਬ- ਪੁੱਤ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਨਹੀਂ ਹੈ।
ਮੇਰਾ ਬੱਚਾ ਡੀਕਣ ਨਹੀਂ, ਮੇਰਾ ਮੇਰਾ ਬੱਚਾ ਸਾਰੀ
ਭੈਣ ਵੀ ਨਾਲ ਹੈ। ਭੈਣੇ, ਉਡੀਕ ਕਰੋਗੇ ਇਸ ਵਾਰ ਰੱਖੜੀ ਦੇ ਭਰਾ ਦੀ?
ਵੀਰੇ ਆ ਜਾ ਵਾਪਸ,
ਹਾਏ ਰੱਬਾ, ਕੀ ਕੀਤਾ ਮੇਰੇ ਬੱਚੇ ਨੇ
ਵੀਰੇ ਆ ਜਾ ਵਾਪਸ।
ਅਵੇ ਬੱਚਾ।
ਮੇਰੇ ਭਰਾ ਨੇ ਰੋਜ਼ ਮੈਨੂੰ ਕਹਿਣਾ ਮੈਨੂੰ ਮਿਲਣਾ, ਮੈਂ ਨਹੀਂ ਵੀਰੇ, ਮੈਂ ਰੱਖੜੀ ਤੇ ਆਊਗੀ, ਰੱਖੜੀ ਕਿਹਨੂੰ ਬੰਨੂਗੀ? ਮੇਰਾ ਭਰਾ ਕੋਲ ਆ ਵਾ ਰੱਬਾ ਤੂੰ।
ਪਰਿਵਾਰ ਦੇ ਜਿਹੜੇ ਹਾਲਾਤ ਨੇ ਉਹ ਇਸ ਕਦਰ ਨੇ ਕਿ ਅ, ਗੱਲਬਾਤ ਵੀ ਅਸੀਂ ਜ਼ਿਆਦਾ ਨਹੀਂ ਕਰਾਂਗੇ, ਕਿਉਂਕਿ ਮੈਂ ਇੱਕ ਵਾਰ ਘਰ ਦੀ ਤਸਵੀਰ ਵੀ ਜਿਹੜੀ ਆ ਉਹ ਜ਼ਰੂਰ ਸਾਂਝੀ ਕਰ ਦੇਣਾ ਚਾਹੁੰਦਾ ਕਿ ਪਰਿਵਾਰ ਜਿਹੜਾ ਉਹ ਕਿਰਾਏ ਦੇ ਉੱਤੇ ਰਹਿ ਰਿਹਾ ਤੇ ਕਿਰਾਏ ਤੇ ਰਹਿ ਕੇ ਗੁਜ਼ਾਰਾ ਕਰ ਰਿਹਾ। ਅ, ਭਾਈ ਸਾਹਿਬ, ਘਰ ਦਾ ਹਾਲਾਤ ਕਿਸ ਤਰ੍ਹਾਂ ਦੇ, ਗੁਜ਼ਾਰਾ ਕਿਸ ਤਰ੍ਹਾਂ ਹੁੰਦਾ?
ਹਾਲਾਤ ਬਹੁਤ ਮਾੜੇ, ਜਿਨ੍ਹਾਂ ਦੇ ਘਰ 'ਚ ਸਿਲੰਡਰ ਹੀ ਮੁੱਕਾ, ਦਸ ਵੀਹ ਦਿਨ ਹੋ ਗਏ, ਤੇ ਹਾਲਾਤ ਕਾਹਦੇ ਜੀ ਸਾਡੇ? ਕੰਮ ਕਾਰ ਨਹੀਂ ਹੈਗਾ ਆਟੋ ਦਾ ਬਿਲਕੁਲ ਹੀ।
ਕਿਰਾਏ ਤੇ ਰਹਿ ਰਹੇ ਹੋ, ਕਿੰਨੇ ਸਾਲ ਹੋ ਗਏ ਕਿਰਾਏ ਤੇ ਰਹਿ?
ਬਾਰਾਂ ਤੇਰਾਂ ਸਾਲ ਹੋ ਗਏ ਸਾਨੂੰ ਕਿਰਾਏ ਤੇ ਰਹਿ ਰਹੇ।
ਇਸ ਤਰ੍ਹਾਂ ਹੀ ਗੁਜ਼ਾਰਾ ਚੱਲ ਰਿਹਾ?
ਹਾਂਜੀ, ਗੁਜ਼ਾਰਾ ਹੈ।
ਨਹੀਂ ਗੁਜ਼ਾਰਾ ਕਰ
ਘਰ ਦੇ ਵਿੱਚ ਕੌਣ ਕੌਣ ਸੀ ਅ, ਬੇਟੀ ਤੋਂ ਇਲਾਵਾ?
ਸਿਰਫ ਮੈਂ, ਵਾਈਫ ਤੇ ਉਹ ਤਿੰਨੇ ਹੀ ਰਹਿੰਦੇ ਹਾਂ।
ਬੇਟੀ ਵਿਆਹ?
ਬੇਟੀ ਵਿਆਹਤੀ, ਬੇਟੀ ਨੂੰ ਡੇਢ ਦੋ ਸਾਲ ਹੋ ਗਏ।
ਥੋੜੀ ਜਿਹੀ ਉਮਰ ਵਿਆਹ ਦੀ ਸੀ।
ਦੇਖੋ ਜੀ, ਮੈਂ ਇੱਕ ਵਾਰ ਘਰ ਦੇ ਹਾਲਾਤ ਵੀ ਦਿਖਾਉਣਾ ਚਾਹਾਂਗਾ। ਇਹ ਨਿਤਿਨ ਦਾ ਜਿਹੜਾ ਘਰ ਹੈ, ਜਿੱਥੇ ਕਿ ਉਹ ਕਿਰਾਏ ਤੇ ਰਹਿ ਰਿਹਾ ਸੀ। ਇੱਕ ਜਿਹੜਾ ਹੈ ਛੋਟਾ ਜਿਹਾ ਕਮਰਾ ਹੈ, ਉਹ ਤੁਹਾਨੂੰ ਮੈਂ ਸਾਂਝਾ ਕਰ ਦੇਣਾ ਚਾਹੁੰਦਾ। ਤੁਸੀਂ ਦੇਖੋ ਕਿ ਇਸ ਘਰ ਦੇ ਵਿੱਚ, ਇਸ ਕਮਰੇ ਦੇ ਵਿੱਚ ਨਿਤਿਨ ਦਾ ਪਰਿਵਾਰ ਜਿਹੜਾ ਨਿਤਿਨ ਦੇ ਨਾਲ ਰਹਿੰਦਾ ਸੀ ਤੇ ਨਾਲ ਦੀ ਨਾਲ ਅਸੀਂ ਗੱਲ ਕਰੀਏ ਤਾਂ ਆਟੋ ਚਲਾਉਂਦਾ ਸੀ। ਤਾਂ ਘਰ ਵੱਲੋਂ ਕਿਹਾ ਜਾ ਰਿਹਾ ਕਿ ਨਸ਼ੇ ਪੱਤੇ ਦਾ ਆਦੀ ਜ਼ਰੂਰ ਸੀ। ਸਵੇਰੇ ਸੱਤ ਵਜੇ ਨਿਕਲ ਜਾਂਦਾ ਸੀ। ਕਿਉਂ? ਕਿਉਂਕਿ ਜਿਹੜੀ ਦਵਾਈ ਜਿਹੜੀ ਲੈਣੀ ਹੁੰਦੀ ਸੀ ਨਸ਼ੇ ਦੀ, ਤਾਂ ਨਸ਼ਾ ਛਡਾਊ ਕੇਂਦਰ ਦੇ ਵਿੱਚੋਂ ਦਵਾਈ ਖਾਣ ਲਈ ਜਾਂਦਾ ਸੀ ਸਵੇਰੇ ਸੱਤ ਵਜੇ। ਤੇ ਕੱਲ੍ਹ ਵੀ ਇਸੇ ਪ੍ਰਕਾਰ ਜਿਹੜਾ ਘਰੋਂ ਨਿਕਲਦਾ, ਤਾਂ ਨਿਕਲਣ ਤੋਂ ਬਾਅਦ ਪਰਿਵਾਰ ਨੂੰ ਇਸ ਤਰ੍ਹਾਂ ਦੀ ਖਬਰ ਸਾਹਮਣੇ ਆਉਂਦੀ ਹੈ। ਪਰਿਵਾਰ ਵੱਲੋਂ ਕਿਹਾ ਜਾ ਰਿਹਾ ਘਰ ਦੇ ਵਿੱਚ ਫੋਨ ਵੀ ਨਹੀਂ ਹੈ। ਮੈਂ ਸਟੇਸ਼ਨ 'ਤੇ ਸਾਂ ਤਾਂ ਸਟੇਸ਼ਨ ਤੋਂ ਮੈਨੂੰ ਕਿਸੇ ਨੇ ਦੱਸਿਆ ਕਿ ਇਹ ਤੁਹਾਡਾ ਬੇਟਾ ਹੈ। ਤਾਂ ਉਸ ਤੋਂ ਬਾਅਦ ਮੈਂ ਘਰ ਫੋਨ ਲਾਉਣਾ ਤਾਂ ਮਾਂ ਵੱਲੋਂ ਕਿਹਾ ਜਾਂਦਾ ਹੈ ਕਿ ਨਹੀਂ, ਮੇਰਾ ਪੁੱਤ ਇਹ ਕੰਮ ਗਿਆ, ਮਗਰ ਪਰ ਪਿਓ ਵੱਲੋਂ ਕਿਹਾ ਜਾਂਦਾ ਕਿ ਨਹੀਂ, ਪੁੱਤ ਦੀ ਜਿਹੜੀ ਹੈ ਇਸ ਘਟਨਾ ਦੇ ਵਿੱਚ ਮੌਤ ਹੋ ਚੁੱਕੀ ਹੈ। ਇਸ ਤਰ੍ਹਾਂ ਬੇਬਸ ਹੈ ਪਰਿਵਾਰ, ਪਰਿਵਾਰ ਦੇ ਹਾਲਾਤ ਜਿਹੜੇ ਨਾਜ਼ੁਕ ਹੈ ਤੇ ਪਰਿਵਾਰ ਜਿਹੜਾ ਗਰੀਬ ਪਰਿਵਾਰ ਹੈ ਤੇ ਜ਼ਰੂਰ ਕਿਤੇ ਨਾ ਕਿਤੇ ਰੋਂਦਾ ਕੁਰਲਾਉਂਦਾ ਹੋਇਆ ਪਰਿਵਾਰ ਜਿਹੜਾ ਹੈ, ਉਹ ਦੇਖਿਆ ਨਹੀਂ ਜਾ ਰਿਹਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।